ਹੁਣ ਕਈ ਵਾਰੀ ਤੁਹਾਡੇ ਹਾਲਾਤ ਐਸੇ ਹੁੰਦੇ ਨੇ ਕਿ ਤੁਸੀਂ ਅਫੋਰਡ ਨਹੀਂ ਕਰਦੇ ਕਈ ਗੱਲ। ਅਫਗਾਨਿਸਤਾਨ ਦੀ ਗੱਲ ਕਰ ਰਹੇ ਹਾਂ ਜੀ। ਅਫਗਾਨਿਸਤਾਨ ਵਿਚਾਰਾ ਬਹੁਤ ਗਰੀਬ ਕੰਟਰੀ ਆ, ਲੁੱਟਿਆ ਹੀ ਗਿਆ, ਬਰਬਾਦ ਕੀਤਾ ਗਿਆ। ਕਦੇ ਅਫਗਾਨਿਸਤਾਨ 'ਚ ਸਾਰੇ ਧਾੜਵੀ ਉੱਧਰ ਹੀ ਆਉਂਦੇ ਰਹੇ ਆ, ਉਹਨਾਂ ਨਾਲ ਵੀ ਐਵੇਂ ਹੁੰਦੀ ਰਹੀ। ਫਿਰ ਨਵੇਂ ਜ਼ਮਾਨੇ ਦੇ ਵਿੱਚ ਕਿਸੇ ਵੇਲੇ ਰਸ਼ੀਆ ਆ ਗਿਆ, ਉਹ ਆ ਵੜੇ, ਉਹ ਕੁੱਟ ਕੇ ਕੱਢੇ। ਕੁੱਟ ਕੇ ਕਿਹਦੇ ਕੱਢੇ? CIA ਦੀ ਮਦਦ ਨਾਲ। ਉਹ ਤਾਂ ਨਿਕਲ ਗਏ, CIA ਆ ਕੇ ਉੱਥੇ ਕਾਬਜ਼ ਹੋ ਗਿਆ। ਫਿਰ ਉਹਨਾਂ ਨਾਲ ਅੱਡ ਲੜਾਈ, ਉੱਥੇ ਬੰਬਾਰਡਮੈਂਟ ਕੀਤੀ। ਉਹ ਬਹੁਤ ਅਫਗਾਨਿਸਤਾਨ ਦੀ ਬਹੁਤ ਹਾਲਤ ਮਾੜੀ, ਫਿਰ ਵੀ ਉਹ ਸਰਵਾਈਵ ਕਰ ਰਿਹਾ ਉੱਥੇ। ਹੁਣ ਜੀ ਗਰਮੀ ਬਹੁਤ ਹੈ ਸਾਡੇ, ਓਵਰਆਲ ਹੀ ਗਰਮੀ 40 ਡਿਗਰੀ ਆਮ ਹੋ ਜਾਂਦਾ ਕਹਿੰਦੇ ਸਰਟਨ ਏਰੀਆ ਦੇ ਵਿੱਚ। ਔਰ ਉਹ ਜਿਹੜੀਆਂ ਟੈਕਸੀਆਂ ਨੇ, ਟੈਕਸੀ ਦੇ ਵਿੱਚ ਫਿਰ ਹਰ ਕੋਈ ਚਾਹੁੰਦਾ ਕਿ ਏਸੀ ਹੋਵੇ। ਉੱਥੇ ਹਾਲਤ ਇਹ ਹੈ ਕਿ ਜੇ ਏਸੀ ਖਰਾਬ ਹੋ ਗਿਆ ਤਾਂ ਉਹਨੂੰ ਰਿਪੇਅਰ ਕਰਾਉਣ ਦੀ ਬਹੁਤ ਮਹਿੰਗਾ ਪੈਂਦਾ। ਕਈ ਡਰਾਈਵਰਸ ਅਫੋਰਡ ਨਹੀਂ ਕਰਦੇ।